ਫਲੱਡਸ ਅੱਗੇ ਵੀ ਆਏ, ਉੱਨੀ ਚ ਵੀ ਆਏ, ਦੋ ਹਜ਼ਾਰ ਤੇਈ ਚ ਵੀ ਆਏ, ਬਟ ਜਿਸ ਲੈਵਲ ਤੇ ਬੀਜੇਪੀ ਨੇ ਇਸ ਵਾਰੀ ਅ, ਸਾਰਾ ਰਿਲੀਫ ਦਾ ਕੀਤਾ ਹੈ, ਮਤਲਬ ਇਹ ਅਨਪ੍ਰੈਸੀਡੈਂਟਡ ਹੈ।
ਜੀ।
ਕਿਉਂ ਐਤਕੀ ਕਿਉਂ ਜ਼ਿਆਦਾ ਔਰ ਇੱਕਦਮ ਮਤਲਬ ਇਸ ਸਕੇਲ ਤੇ ਕਿਸ ਤਰ੍ਹਾਂ?
ਪਹਿਲੇ ਜਦੋਂ ਵੀ ਬਾੜ੍ਹ ਆਈ ਸੀ ਤਾਂ ਬਹੁਤ ਲਿਮਟਿਡ ਜਿਹੇ ਇਲਾਕੇ 'ਚ ਸੀਗੀ। ਉਦੋਂ ਵੀ ਸਾਡੇ ਅਠਾਸੀ 'ਚ ਜ਼ਿਆਦਾ ਆਈ ਸੀਗੀ, ਮਗਰ ਉਦੋਂ ਵੀ ਸਾਡੇ ਕਾਰਜਕਰਤਾਵਾਂ ਨੇ ਕੰਮ ਕੀਤਾ।
ਅਠਾਸੀ ਚ ਆਈ ਹੈ ਬਹੁਤ ਵੱਡੀ, ਬਹੁਤ ਵੱਡੀ।
ਪੰਜਾਬ ਸਾਡਾ ਸਾਰਿਆਂ ਦਾ ਸਾਂਝਾ ਹੈ ਔਰ ਇਹ ਜੋ ਜਿਹੜੀ ਇਸ ਵਾਰ ਬਾੜ੍ਹ ਦੀ ਸਥਿਤੀ ਉਹ ਪਹਿਲੇ ਨਾਲੋਂ ਜ਼ਿਆਦਾ ਭਿਆਨਕ ਹੈ। ਪੰਜਾਬ ਖੁਸ਼ਹਾਲ ਹੋ ਜਾਵੇ, ਦੋ ਮਹੀਨੇ ਬਾਅਦ ਫੇਰ ਰਾਜਨੀਤੀ ਕਰਾਂਗੇ ਔਰ ਜਿਹੜੇ ਲੋਕਾਂ ਨੇ ਗਲਤ ਕੀਤਾ ਹੈ ਉਹਨਾਂ ਨੂੰ ਬੇਨਕਾਬ ਵੀ ਕਰਾਂਗੇ।
ਜਿਹਦੇ 'ਚ ਪੰਤਾਲੀ ਤਰ੍ਹਾਂ ਦੀ medicine.
As floods have hit Punjab, various uh, social organizations, political parties, they've been engaged in va- uh, various kind of relief uh, operations. But there is some kind of a uniqueness in the way the B J P is carrying forward its pro- uh, program. Uh, we are in a warehouse which is an industrial town in Jalandhar, and it is a state level warehouse where all kinds of kits are being readied to be distributed across Punjab. Almost twenty-six thousand kits have uh, have been dispatched from here, and another one point two five lakh kits are se- yet to be sent. So uh, we are with some B J P leaders who have been organizing and uh, uh, kind of uh, uh, doing it in a very coordinated manner. And here we ask them how they are doing and what all they are distributing. Sir, ਇੱਕ ਪਖਵਾੜਾ, ਬੀਜੇਪੀ ਪਖਵਾੜਾ ਕਹਿ ਰਹੇ ਨੂੰ ਜਿਸ ਨੂੰ ਜੋ ਚੱਲ ਰਿਹਾ ਹੈ, ਤੇ ਕਿੱਦਾਂ ਤੁਸੀਂ ਇਹਦੇ ਵਿੱਚ ਸਾਰਾ ਕਰ ਰਹੇ ਹੋ ਤੇ ਕੀ ਕੀ ਡਿਸਟ੍ਰੀਬਿਊਟ ਕਰ ਰਹੇ ਹੋ?
ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਹਰ ਹਰ ਸਾਲ ਦੀ ਤਰ੍ਹਾਂ ਜਨਮ ਦਿਹਾੜੇ ਨੂੰ ਇੱਕ ਸੇਵਾ ਪਖਵਾੜਾ ਦੇ ਰੂਪ 'ਚ ਮਨਾਇਆ ਜਾਂਦਾ ਹੈ। ਇਸ ਸੇਵਾ ਪਖਵਾੜੇ ਨੂੰ ਇਸ ਵਾਰ ਅਸੀਂ ਪੰਜਾਬ ਦੇ ਅੰਦਰ ਜਿਹੜੀ ਹੜ੍ਹ ਆਪਦਾ ਆਈ ਹੈ, ਜਿਹਦੇ ਕਾਰਨ ਜਿਹਦੇ ਜਿਹਦੇ ਕਾਰਨ ਲਗਭਗ ਪੰਜਾਬ ਦੇ ਦੋ ਲੱਖ ਤੋਂ ਉੱਪਰ ਘਰ ਖਰਾਬ ਹੋਏ ਨੇ, ਸਵਾ ਚਾਰ ਲੱਖ ਏਕੜ ਜ਼ਮੀਨ ਖਰਾਬ ਹੋਈ ਹੈ ਔਰ ਉਸ ਤੋਂ ਇਲਾਵਾ ਲਗਭਗ ਚੌਦਾਂ ਜ਼ਿਲ੍ਹੇ ਔਰ ਚੌਦਾਂ ਜ਼ਿਲ੍ਹਿਆਂ ਤੋਂ ਵੀ ਇਲਾਵਾ ਲਗਭਗ ਚਾਲੀ ਦੇ ਆਸ-ਪਾਸ ਵਿਧਾਨ ਸਭਾ ਇਫੈਕਟ ਹੋਈਆਂ। ਉਹਦੇ ਅੰਦਰ ਤੁਸੀਂ ਇਮੇਜਿਨ ਕਰੋ ਕਿ ਉਸ ਜਗ੍ਹਾ ਦੇ ਅੰਦਰ ਜਾ ਕੇ ਕਿ ਜਿੱਥੇ ਪਾਣੀ ਆ ਗਿਆ, ਰਾਤ ਨੂੰ ਬੰਦਾ ਸੁੱਤਾ ਹੈ ਆਪਣੇ ਸਵੇਰੇ ਉੱਠਣ ਦੇ ਲਈ, ਰਾਤ ਨੂੰ ਉਹਦਾ ਘਰ ਹੀ ਨਹੀਂ ਬਚਿਆ, ਖੇਤ ਹੀ ਨਹੀਂ ਬਚਿਆ, ਜਿਹੜੀ ਫਸਲ ਤਿਆਰ ਹੈ, ਜਿਹਦੇ ਵਿੱਚ ਉਹਨੇ ਜਾ ਕੇ ਆਉਣ ਵਾਲੇ ਸਮੇਂ ਦੇ ਅੰਦਰ ਉਹਨੂੰ ਪੈਸੇ ਮਿਲਣੇ ਆ, ਉਹਦਾ ਅਰਨਿੰਗ ਸੋਰਸ ਹੈ, ਉਹ ਹੀ ਨਹੀਂ ਬਚਿਆ। ਜਦੋਂ ਇਹੋ ਜਿਹੀ ਪਰਿਸਥਿਤੀ ਆਉਂਦੀ ਹੈ ਤਾਂ ਉਹਦੇ ਅੰਦਰ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਪੰਜਾਬ ਦਾ ਇਸ ਹੜ੍ਹ ਦੇ ਹੜ੍ਹ ਦੇ ਰੂਪ ਦੇ ਉੱਤੇ ਰੂਪ 'ਚ ਆਉਣਾ ਔਰ ਪੰਜਾਬ ਦਾ ਨੁਕਸਾਨ ਹੋਣਾ, ਜਿਸ ਪੰਜਾਬ ਨੇ ਪੂਰੀ ਦੁਨੀਆ ਨੂੰ, ਪੰ- ਦੇਸ਼ ਨੂੰ ਦੇ- ਦੇਸ਼ ਨੂੰ ਅੰਨ ਖਵਾਉਣ ਦਾ ਕੰਮ ਕੀਤਾ, ਅੱਜ ਉਹਦਾ ਹਾਲ ਕੀ ਹੋਇਆ ਹੈ? ਪਰ ਇਹਦੇ ਅੰਦਰ ਮੈਂ ਪੰਜਾਬ ਦੇ ਲੋਕਾਂ ਦਾ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਸਮਾ- ਸਮਾਜ ਸੇਵੀ ਸੰਸਥਾਵਾਂ ਦਾ, ਹੋਰ ਵੀ ਐਸੇ ਐਨ ਜੀ ਓਜ਼ ਹੋਣਗੇ ਜਾਂ ਉਸ ਪੋਲੀਟੀਕਲ ਪਾਰਟੀਆਂ ਹੋਣਗੀਆਂ, ਉਹਨਾਂ ਨੇ ਵੀ ਕੰਮ ਕੀਤਾ। ਲੇਕਿਨ ਭਾਰਤੀ ਜਨਤਾ ਪਾਰਟੀ ਵੈਰੀ ਫਸਟ ਡੇ ਤੋਂ, ਜਿਸ ਦਿਨ ਤੋਂ ਹੜ੍ਹ ਆਇਆ ਉਸ ਦਿਨ ਤੋਂ ਉਹਨਾਂ ਦੀਆਂ ਟੀਮਾਂ, ਭਾਰਤੀ ਜਨਤਾ ਪਾਰਟੀ ਦੀਆਂ ਲੋਕਲ ਲੈਵਲ ਦੇ ਉੱਤੇ, ਜ਼ਿਲ੍ਹਾ ਪੱਧਰ ਦੇ ਉੱਤੇ ਟੀਮਾਂ ਨੇ ਜੋ ਕੰਮ ਕੀਤਾ ਹੈ ਔਰ ਉਹ ਜ਼ਿੰਮੇਵਾਰੀ ਨਾਲ ਕੰਮ ਕੀਤਾ ਹੈ। ਮੈਂ ਸ਼ਲਾਘਾ ਤਾਂ ਨਹੀਂ ਕਰਦਾ, ਪਰ ਉਹ ਜ਼ਿੰਮੇਵਾਰੀ ਜਿਸ ਤਰੀਕੇ ਨਾਲ ਨਿਭਾਈ, ਇੱਕ ਜੀਵੰਤ ਨਾਗਰਿਕ ਦੇ ਰੂਪ ਦੇ ਅੰਦਰ ਤੇ ਨਿਭਾਈ, ਔਰ ਪੂਰੇ ਦੇਸ਼ ਨੇ ਜਿਸ ਤਰੀਕੇ ਦੇ ਨਾਲ ਇਸ ਮਾੜੀ ਘੜੀ ਦੇ ਅੰਦਰ ਪੰਜਾਬ ਦਾ ਸਾਥ ਦਿੱਤਾ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਅ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਉਹਦੇ ਅੰਦਰ ਅਸੀਂ ਦੇਖਿਆ ਕਿ ਜਦੋਂ ਇਹ ਸਾਰੀ ਚੀਜ਼ਾਂ ਹੋਈਆਂ, ਉਦੋਂ ਤੇ ਡੀਸੈਂਟਰਲਾਈਜ਼, ਉਸ ਸਮੇਂ ਕੀ ਕਰਨਾ ਕੀ ਨਹੀਂ ਕਰਨਾ ਉਦੋਂ ਸਭ ਲੋਕਾਂ ਦਾ ਸੀ, ਪਰ ਪਿਛਲੇ ਦਸ ਪੰਦਰਾਂ ਦਿਨ ਤੋਂ ਅਸੀਂ ਇੱਕ ਆਰਗੇਨਾਈਜ਼ ਵੇ ਦੇ ਨਾਲ ਚਿੰਨ੍ਹਿਤ ਕਰਕੇ ਪਰਿਵਾਰ ਕਿੰਨੇ ਉਹਦੇ ਅੰਦਰ ਇਫੈਕਟ ਹੋਏ ਨੇ, ਕਿੰਨੇ ਘਰਾਂ ਦਾ ਨੁਕਸਾਨ ਹੋਇਆ ਹੈ, ਕਿੰਨੇ ਖੇਤਾਂ ਦਾ ਨੁਕਸਾਨ ਹੋਇਆ, ਉਹਨਾਂ ਸਭ ਨੂੰ ਕਰਦੇ ਹੋਏ ਅਸੀਂ ਇੱਕ ਸੇਵਾ ਪਖਵਾੜਾ ਮਨਾ ਰਹੇ ਹਾਂ।
ਸਰ, ਦਿਖਾਓਗੇ ਕੀ ਕੀ ਸਮਾਨ ਅ, ਤੁਸੀਂ ਅ, ਸੁਸ਼ੀਲ ਜੀ?
ਜੀ, ਇਸ ਮੈਂ ਦ- ਦੱਸਣਾ ਚਾਹੁੰਦਾ ਕਿ ਜਦੋਂ ਦਾ ਇਹ ਵੇਅਰ ਹਾਊਸ ਬਣਿਆ ਹੈ, ਉਦੋਂ ਤੋਂ ਅਸੀਂ ਛੱਬੀ ਹਜ਼ਾਰ ਕਿੱਟ ਇੱਥੋਂ ਡਿਸਪੈਚ ਕਰ ਚੁੱਕੇ ਹਾਂ ਔਰ ਸਵਾ ਲੱਖ ਕਿੱਟ ਇੱਥੋਂ ਡਿਸਪੈਚ ਕਰਨੀ ਹੈ। ਔਰ ਟਿਲ ਹੁਣ ਤੱਕ ਅਸੀਂ ਦੋ ਸੌ ਛਿਹੱਤਰ ਟਰੱਕ ਇੱਥੋਂ ਭੇਜ ਚੁੱਕੇ ਹਾਂ। ਹੁਣ ਵੀ ਇੱਕ ਟਰੱਕ ਲੋਡ ਹੋ ਰਿਹਾ, ਉਹ ਜਾ ਰਿਹਾ ਲੋਡ ਹੋ ਕੇ। ਔਰ ਇਹਦੇ ਵਿੱਚ ਆਪਾਂ ਦੇ ਕੀ ਰਹੇ ਹਾਂ? ਇੱਕ ਤਾਂ ਫੂਡ ਕਿੱਟ ਹੈਗੀ ਹੈ ਅੱਜ, ਜਿਵੇਂ ਨਾਲੇ ਅਸੀਂ ਨਾਰਾ ਵੀ ਦਿੱਤਾ ਕਿ ਭਾਜਪਾ ਪੰਜਾਬ ਦੇ ਨਾਲ, ਔਰ ਉਹਦੇ ਨਾਲ ਇੱਧਰ ਲੇਡੀਜ਼, ਜੈਂਟਸ ਔਰ ਬੱਚਿਆਂ ਦੇ ਸੂਟ ਹੈ, ਉਹ ਅਸੀਂ ਦੇ ਰਹੇ ਹਾਂ।
ਹੂੰ ਹੂੰ
ਉਹਨਾਂ ਦੇ ਨਾਲ ਤੌਲੀਏ ਦੇ ਰਹੇ ਹਾਂ। ਔਰ ਉਸ ਤੋਂ ਬਾਅਦ ਇੰਪੋਰਟੈਂਟ ਕਿ ਜਿੱਥੇ ਹੜ੍ਹਾਂ ਦੇ ਵਿੱਚ ਸਮਾਨ ਖਰਾਬ ਹੋਇਆ, ਪ੍ਰੈਸ਼ਰ ਕੁੱਕਰ ਹੈ, ਕੈਸਰੋਲ ਹੈ, ਇਹ ਪਲੇਟ ਹੈ, ਪਤੀਲੀ ਹੈ ਔਰ ਉਹਦੇ ਨਾਲ ਕੜਛੀ ਹੈ, ਉਹਦੇ ਨਾਲ ਬਿਲਕੁਲ ਡਿਨਰ ਸੈੱਟ ਹੈ, ਉਹ ਦੇ ਰਹੇ ਹਾਂ। ਔਰ ਜਿਹੜਾ ਫੂਡ ਅਸੀਂ ਦਿੰਦੇ ਪਏ ਹਾਂ, ਫ- ਸਾਰਾ ਚਾਵਲ, ਚੀਨੀ, ਦਾਲ ਔਰ ਜਿੱਦਾਂ ਇਹ ਮੂੰਗਫਲੀ ਦਾ ਜਿਹੜਾ ਰਿਫਾਈਨਡ ਆਇਲ ਹੈ, ਹਰ ਚੀਜ਼ ਏ ਵਨ ਕੁਆਲਿਟੀ ਦੀ ਦੇ ਰਹੇ ਹਾਂ। ਉਹਦੇ ਨਾਲ ਕੰਬਲ ਦੇ ਰਹੇ ਹਾਂ, ਵਿਛਾਣ ਵਾਲੇ ਕੰਬਲ ਦੇ ਰਹੇ ਹਾਂ, ਫੋਲਡਿੰਗ ਬੈੱਡ ਦੇ ਰਹੇ ਹਾਂ, ਫੋਗਿੰਗ ਮਸ਼ੀਨ ਦੇ ਰਹੇ ਹਾਂ, ਸ਼ੂ ਦੇ ਰਹੇ ਹਾਂ, ਚੱਪਲ ਦੇ ਰਹੇ ਹਾਂ ਔਰ ਲੇਡੀਜ਼ ਚੱਪਲ ਵੀ ਦੇ ਰਹੇ ਹਾਂ, ਕਿਉਂਕਿ ਅ, ਇਹਦੇ ਵੇਅਰ ਹਾਊਸ ਅਲੱਗ-ਅਲੱਗ ਜਗ੍ਹਾ ਬਣੇ ਹੈ।
ਜੀ।
ਮੇਨ ਅਸੀਂ ਇੱਥੋਂ ਡਿਸਪੈਚ ਕਰਨ ਦਾ ਕੰਮ ਕਰਦੇ ਪਏ। ਹੁਣ ਇਨ ਮੈਡੀਕਲ ਕਿੱਟ ਵੀ ਹੈਗੀਆਂ ਸਾਡੀਆਂ।
ਮੈਡੀਕਲ ਕਿੱਟ ਵੀ,
ਬੱਗਾ ਜੀ, ਤੁਸੀਂ ਦੱਸੋ ਥੋੜਾ।
ਜਿਹੜੇ ਮੈਡੀਕਲ ਕਿੱਟ ਆ ਵੀ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਦਾ ਖਤਰਾ ਵੀ ਪਰਿਵਾਰ ਉਹ ਤੰਦਰੁਸਤ ਰਹਿਣ, ਉਹਨਾਂ ਲਈ ਇੱਕ ਪੂਰੀ ਮੈਡੀਕਲ ਕਿੱਟ ਆ ਜਿਹੜੀ ਅਸੀਂ ਪੰਦਰਾਂ ਹਜ਼ਾਰ ਭੇਜ ਚੁੱਕੇ ਆਪਾਂ।
ਪੰਦਰਾਂ ਹਜ਼ਾਰ ਭੇਜ ਚੁੱਕੇ ਹਾਂ।
ਪੰਦਰਾਂ, ਹਾਂ,
ਪੰਤਾਲੀ ਤਰ੍ਹਾਂ ਦੀ ਮੈਡੀਸਨ ਉਹਦੇ ਵਿੱਚ, ਡ- ਉਸ ਤੋਂ ਇਲਾਵਾ ਡਾਈਪਰਸ, ਓ ਆਰ ਐਸ, ਇਹ ਸਾਰਾ ਸਮਾਨ, ਪੱਟੀਆਂ, ਗਰਮ ਪੱਟੀਆਂ, ਵਨ ਟਾਈਮ ਯੂਜ਼ ਸ਼ੀਟਸ, ਇਹ ਸਾਰਾ ਸਮਾਨ ਸਾਡੇ ਗੋਡਾਊਨ 'ਚ ਹੈ, ਸੈਗਰੀਗੇਟ ਹੋ ਰਿਹਾ। ਡਾਕਟਰਸ ਉਹਨਾਂ ਦੀਆਂ ਲਿਸਟਾਂ ਬਣਾ ਰਹੇ ਹੈ ਔਰ ਅਸੀਂ ਕੈਂਪ ਲਗਾਉਣ ਜਾ ਰਹੇ, ਸੌ ਤੋਂ ਜ਼ਿਆਦਾ ਕੈਂਪ ਲੱਗਣਗੇ। ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਨੂੰ ਮੌਕੇ ਤੇ ਦਿੱਤੀਆਂ ਜਾਣਗੀਆਂ।
ਤੇ ਮੌਕੇ ਤੇ ਦਿੱਤੀਆਂ ਜਾਣ।
ਇਹਦੇ ਵਿੱਚ ਦੀਦੀ, ਮੈਂ ਅ, ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਦਾ ਆਦੇਸ਼ ਔਰ ਸੰਦੇਸ਼ ਸੀਗਾ ਸਾਰਿਆਂ ਨੂੰ, ਪਾਰਟੀ ਦੇ ਕਾਰਜਕਰਤਾਵਾਂ ਲਈ, ਉੱਥੇ ਕਈ ਸਾਡੀਆਂ ਜਿੱਥੇ ਸੂਬਿਆਂ 'ਚ ਸਰਕਾਰਾਂ ਹੈ, ਉਹਨਾਂ ਨੇ ਪੰਜ ਪੰਜ ਕਰੋੜ ਰੁਪਏ ਦੀ ਆਰਥਿਕ ਰਾਸ਼ੀ ਤਾਂ ਭੇਜੀ ਹੈ ਔਰ ਪੰਜਾਬ ਦੇ ਲਈ ਗੁਜਰਾਤ ਸਰਕਾਰ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ, ਹਰਿਆਣਾ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਦਿੱਲੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਔਰ ਉੱਥੇ ਦੇ ਕਾਰਜਕਰਤਾ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਮਿਲ ਕੇ ਇਹ ਮਟੀਰੀਅਲ ਸਾਰਾ ਇੱਥੇ ਆਇਆ। ਗੁਜਰਾਤ ਤੋਂ ਮੈਂ ਦੱਸ ਸਕਦਾ ਕਿ ਤੁਹਾਨੂੰ ਚੌਵੀ ਬੋਗੀਆਂ ਇੱਥੇ ਆਈਆਂ, ਬਾਰਾਂ ਬੋਗੀਆਂ ਸਰਕਾਰ ਨੂੰ ਦਿੱਤੀਆਂ ਗਈਆਂ, ਬਾਰਾਂ ਬੋਗੀਆਂ ਜਿਹੜੀਆਂ ਉਹ ਇੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਦਿੱਤੀਆਂ।
ਭਾਰਤੀ ਜਨਤਾ ਪਾਰਟੀ।
ਔਰ ਜਿਸ ਵਿਚਾਰ ਨੂੰ ਅਸੀਂ ਲੈ ਕੇ ਕੰਮ ਕਰਦੇ ਪਏ ਹਾਂ ਕਿ ਇੱਕ ਭਾਰਤ ਸ਼੍ਰੇਸ਼ਠ ਭਾਰਤ, ਕਾਸ਼ਮੀਰ ਹੋ ਜਾ ਗੁਹਾਟੀ, ਆਪਣਾ ਦੇਸ਼ ਆਪਣੀ ਮਾਟੀ, ਅਲੱਗ ਭਾਸ਼ਾ ਅਲੱਗ ਵੇਸ਼, ਫਿਰ ਵੀ ਆਪਣਾ ਇੱਕ ਦੇਸ਼। ਔਰ ਉਸ ਤੋਂ ਉੱਪਰ ਜਿਹੜਾ ਸਾਨੂੰ ਦੀਨ ਦਿਆਲ ਜੀ ਨੇ ਇਕਾਤਮ ਮਾਨਵਵਾਦ ਦਾ ਜਿਹੜਾ ਵਿਚਾਰ ਦਿੱਤਾ ਸੀਗਾ ਦੋ ਵਿਚਾਰਧਾਰਾਵਾਂ ਦੇ ਵਿੱਚੋਂ, ਕਿ ਹਰ ਇਨਸਾਨ ਦੇ ਵਿੱਚ ਪਰਮਾਤਮਾ ਦੇ ਰੂਪ ਦੇ ਵਿੱਚ ਆਤਮਾ ਨਿਵਾਸ ਕਰਦੀ ਹੈ ਤੇ ਇੱਕ ਮਾਨਵ ਸੁੱਖ ਦੇ ਜੀਵਨ ਬਤੀਤ ਕਰੇ ਔਰ ਇੱਕ ਦੁਖੀ ਹੈ, ਤਾਂ ਇਹ ਨਹੀਂ ਹੋਣਾ ਚਾਹੀਦਾ। ਤੇ ਸਾਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਦੁਖੀ ਮਾਨਵ ਹੈ, ਜਿਵੇਂ ਸਾਡੇ ਹੜ੍ਹ ਪੀੜਤ ਇਸ ਵੇਲੇ ਹੈਗੇ ਆ, ਉਹਨਾਂ ਨੂੰ ਅਸੀਂ ਸੁਖਾਵੇਂ ਪੈਂਡੇ ਤੇ ਕਿੱਦਾਂ ਲੈ ਕੇ ਆਉਣਾ, ਉਹਦੇ ਲਈ ਅਸੀਂ ਪ੍ਰਯਾਸ ਕਰ ਰਹੇ ਹਾਂ। ਔਰ ਭਾਰਤੀ ਜਨਤਾ ਪਾਰਟੀ ਦਾ ਸੰਕਲਪ ਹੈ ਕਿ ਜਦੋਂ ਤੱਕ ਉਹ ਲੋਕ ਜਿਹੜੇ ਬਾੜ੍ਹ ਦੀ ਮਾਰ ਦੇ ਨਾਲ ਜਿਨ੍ਹਾਂ ਨੇ ਘਰ ਗਵਾਏ ਆ, ਫਸਲਾਂ ਗਵਾਈਆਂ, ਪਸ਼ੂ ਧਨ ਗਵਾਇਆ ਜਾਂ ਹੋਰ ਵੀ ਆਰਥਿਕ ਨੁਕਸਾਨ ਉਹਨਾਂ ਦਾ ਹੋਇਆ, ਜਾਨੀ ਨੁਕਸਾਨ ਹੋਇਆ, ਉਹਨਾਂ ਨੂੰ ਦੁਬਾਰਾ ਸੁਖਾਲ ਸੁਖਾਵੇਂ ਮਾਹੌਲ 'ਚ ਨਹੀਂ ਅਸੀਂ ਲੈ ਕੇ ਆਉਂਦੇ, ਅਸੀਂ ਰੁਕਣ ਵਾਲੇ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲਾ ਫੇਸ ਹੈ, ਇਸ ਤੋਂ ਸਰਦੀ ਦਾ ਮੌਸਮ ਆ ਰਿਹਾ। ਭਾਰਤੀ ਜਨਤਾ ਪਾਰਟੀ ਨੇ ਆਪਣਾ ਜਿਹੜਾ ਸੇਵਾ ਪੰਦਰਵਾੜਾ ਇਹਨੂੰ ਰੋਕਣਾ ਨਹੀਂ ਹੈ। ਇਸ ਤੋਂ ਬਾਅਦ ਅਸੀਂ ਕੰਬਲ ਦੇਣੇ ਆ, ਡਬਲ ਬੈੱਡ ਦੇ ਬੈੱਡ ਸ਼ੀਟਸ ਦੇਣੀਆਂ ਹੈ, ਹੋਰ ਵੀ ਸਰਦੀਆਂ ਨਾਲ ਚਾਰਾ ਆ ਰਿਹਾ, ਸਾਰਾ ਸਾਰੀਆਂ ਕੈਟਲ ਫੀਡ ਆ ਰਹੀ ਹੈ, ਮਤਲਬ ਉਹ ਸਾਰਾ ਸਮਾਨ ਜਿਹੜਾ ਉਹਨਾਂ ਨੂੰ ਲੋੜੀਂਦੇ ਨੇ ਜਿਹੜੀਆਂ ਚੀਜ਼ਾਂ ਦੇ, ਉਹ ਸਾਰਾ ਸਮਾਨ ਭਾਰਤੀ ਜਨਤਾ ਪਾਰਟੀ ਦੇਗੀ।
ਚਾ- ਚਾਰਾ ਜਾ ਰਿਹਾ ਕਿਸ ਉੱਥੇ ਕਿਸਾਨਾਂ ਨੂੰ ਬਹੁਤ ਭੇਜਿਆ ਜਾ ਰਿਹਾ, ਉਹਨਾਂ ਨੂੰ ਅਚਾਰ ਆ, ਕੈਟਲ, ਹਾਂ,
ਕਿਉਂਕਿ ਪੰਜਾਬ ਜਿਹਨੇ ਗ੍ਰੀਨ ਰੈਵੋਲੂਸ਼ਨ ਲਿਆਂਦਾ, ਪੰਜਾਬ ਜਿਹਨੇ ਪੂਰੇ ਦੇਸ਼ ਦੇ ਢਿੱਡ ਨੂੰ ਭਰਿਆ, ਪੰਜਾਬ ਜਿਹਨੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ ਔਰ ਪੰਜਾਬ ਜਿਹੜਾ ਭਾਰਤ ਮਾਤਾ ਦੇ ਸਿਰ ਦਾ ਤਾਜ ਹੈ, ਉਹਨੂੰ ਅਸੀਂ ਕੋਈ ਹਾਨੀ ਨਹੀਂ ਹੋਣ ਦੇਵਾਂਗੇ। ਇਹ ਸਾਡੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੀ ਵਚਨਬੱਧਤਾ ਹੈ।
ਸੂਰਜ ਜੀ, ਤੁਸੀਂ ਦਿਖਾ ਰਹੇ ਸੀ ਕਿ ਕਾਰਡਸ ਬਣ ਰਹੇ ਹੈ, ਉਹ ਕਾਰਡਸ ਦਾ ਕੀ ਸਿਸਟਮ ਹੈ ਤੇ ਕਿੱਦਾਂ ਉਹਦਾ ਲੋਕਾਂ ਨੂੰ ਫਾਇਦਾ ਹੋਏਗਾ?
ਮੈਂ ਪਹਿਲੇ ਵੀ ਕਿਹਾ ਕਿ ਲਗਭਗ ਸੱਤ ਜ਼ਿਲ੍ਹਿਆਂ ਦੇ ਅੰਦਰ ਸਵਾ ਲੱਖ, ਇੱਕ ਲੱਖ ਬਾਈ ਹਜ਼ਾਰ ਪਰਿਵਾਰ ਇਹਦੇ ਨਾਲ ਇਫੈਕਟ ਹੋਏ ਹੈ। ਉਹ ਇੱਕ ਲੱਖ ਬਾਈ ਹਜ਼ਾਰ ਪਰਿਵਾਰਾਂ ਤੱਕ ਸਾਡਾ ਇਹ ਰਾਹਤ ਸਮੱਗਰੀ ਪਹੁੰਚੇ, ਉਹਦੇ ਲਈ ਹੀ ਦੋ ਤਰ੍ਹਾਂ ਦੇ ਕਾਰਡ ਬਣਾ, ਇੱਕ ਤਰ੍ਹਾਂ ਦਾ ਕਾਰਡ ਬਣਾਇਆ, ਉਹ ਦੋ ਲੋਕਾਂ ਕੋਲ ਰਹੇਗਾ। ਇੱਕ ਤਾਂ ਇਹ ਸਟੇਟ ਲੈਵਲ ਦੇ ਵਿੱਚ ਜਿਹੜਾ ਸਾਡਾ ਯੂਨਿਟ ਹੈ, ਫਿਰ ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਪੱਧਰ, ਜ਼ਿਲ੍ਹਾ ਪੱਧਰ ਤੋਂ ਵਿਧਾਨ ਸਭਾ ਪੱਧਰ ਤੇ ਵਿਧਾਨ ਸਭਾ ਪੱਧਰ ਦੇ ਅੰਦਰ ਮੰਡਲ ਔਰ ਉਸ ਮੰਡਲ ਦੇ ਅੰਦਰ ਅੰਦਰ ਅੰਡਰ ਆਉਂਦੇ ਚਾਲੀ ਪਿੰਡ, ਉਸ ਚਾਲੀ ਪਿੰਡਾਂ ਦੇ ਵਿੱਚ ਜਿਹੜੀ ਹੀ ਰਾਹਤ ਸਮੱਗਰੀ ਦੇਣੀ ਹੈ, ਉਹਦਾ ਇੱਕ ਕਾਰਡ ਇੱਕ ਪਰਿਵਾਰ ਕੋਲ ਰਹੇਗਾ, ਇੱਕ ਸਾਡੇ ਕੋਲ ਰਹੇਗਾ। ਜਦੋਂ ਅਸੀਂ ਕੋਈ ਚੀਜ਼ ਦੇਣ ਜਾਵਾਂਗੇ, ਉਹਦਾ ਉਸ ਸਮੱਗਰੀ ਦਾ ਨਾਮ ਲਿਖਾਂਗੇ, ਉਹਦੇ ਸਾਈਨ ਲਵਾਂਗੇ ਤੇ ਉਹ ਕਾਰਡ ਇੱਕ ਉਹਦੇ ਕੋਲ ਰਹੇਗਾ, ਇੱਕ ਸਾਡੇ ਕੋਲ ਰਹੇਗਾ, ਤਾਂ ਕਿ ਹਾਂ ਬਾਰ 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 ਜੋ ਸਮਾਨ ਆਏਗਾ ਹੁਣ, ਹਾਂ, ਡਬਲ ਨਾ ਹੋ ਜਾਏ।
ਐਡੀਸ਼ਨ ਮਤਲਬ ਕਰਨ ਲਈ ਬਾਰ-ਬਾਰ ਬਈ ਉਹਦੇ ਕੋਲ ਡਬਲ ਨਾ ਹੋ ਜਾਏ।
ਇਸ ਵਾਰੀ ਰਾਸ਼ਨ ਜਾ ਰਿਹਾ ਹੈ, ਫਿਰ ਘਰ ਦੀ ਜ਼ਰੂਰਤ ਦਾ ਸਮਾਨ ਜਾ ਰਿਹਾ ਹੈ, ਫਿਰ ਕੰਬਲ ਜਾ ਰਿਹਾ ਹੈ, ਫਿਰ ਮੈਡੀਸਨ ਜਾ ਰਿਹਾ ਹੈ, ਤਾਂ ਕਿ ਉਹਨਾਂ ਦਾ ਰਾਹ ਵਾਫਤਾ ਲੱਗਾ ਰਹੇ।
ਔਰ ਅਸੀਂ ਇਹ ਸਮਾਨ ਜਿਹੜਾ ਉਹਦੇ ਘਰ ਪਹੁੰਚਾਉਣ ਦੀ ਗੱਲ ਕੀਤੀ ਹੈ, ਨਾ ਕਿ ਸੜਕ ਤੇ ਖੜ੍ਹ ਕੇ ਸਮਾਨ ਕਿੱਟ ਦਿੱਤੀ ਔਰ ਆ ਗਏ, ਸਾਡੀ ਜ਼ਿੰਮੇਵਾਰੀ ਮੁੱਕ ਗਈ। ਨਹੀਂ, ਉਸ ਪਿੰਡ ਦਾ ਇੰਚਾਰਜ, ਉਸ ਪਿੰਡ ਦੇ ਇੰਚਾਰਜ ਨੂੰ ਲੈ ਕੇ, ਜਿੱਦਾਂ ਇਸ ਪਰਿ- ਇੱਕ ਪਿੰਡ ਦੇ ਵਿੱਚ ਸੱਤਰ ਪਰਿਵਾਰ ਨੇ, ਸੱਤਰ ਪਰਿਵਾਰਾਂ ਤੱਕ ਜਾਣਾ ਸਾਡਾ ਸਾਡੀ ਜਿਹੜੀ ਮੈਂਡੇਟਰੀ ਜਿਹੜੀ ਡਿਊਟੀ ਹੈ, ਉਹ ਅਸੀਂ ਉਹਨੂੰ ਕਰਦੇ ਹਾਂ।
ਇਹਦੇ ਨਾਲ ਜਿਹੜਾ ਉੱਥੇ ਉਹਨਾਂ ਦਾ ਕੋਈ ਲਵੇਰਾ, ਪਸ਼ੂ ਧਨ ਦਾ ਨੁਕਸਾਨ ਹੋਇਆ, ਉਹਦਾ ਵੀ ਇੱਕ ਫਾਰਮ ਆ ਪਾਰਟੀ ਨੇ, ਉਹ ਵੀ ਹਾਂ, ਉਹ ਉਹਦੇ ਨਾਲ ਨਾਲ ਅਸੀਂ ਉਹ ਵੀ ਫਾਰਮ ਭਰਵਾਉਣੇ ਆ।
ਅੱਛਾ, ਉਹ ਅਲੱਗ ਫਾਰਮ ਹੈ।
ਉਹ ਇੱਕ ਫਾਰਮ ਐਸਾ ਹੈ, ਭਾਰਤ ਸਰਕਾਰ ਨੇ ਜਿੱਦਣ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਆਏ ਸੀ, ਉਸ ਦਿਨ ਸਰਕਾਰ ਨੂੰ ਕਹਿ ਕੇ ਗਏ ਸੀ ਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਫੰਡ ਪਿਆ ਹੈ, ਉਹਨੂੰ ਖਰਚ ਕਰੋ। ਉਹ ਖਰਚ ਕਿੱਥੇ ਹੋਣਾ ਹੈ ਕਿ ਜ਼ਮੀਨ ਦਾ ਨੁਕਸਾਨ ਕਿੰਨਾ ਹੋਇਆ, ਘਰ ਦਾ ਨੁਕਸਾਨ ਕਿੰਨਾ ਹੋਇਆ, ਪਸ਼ੂ ਧਨ ਦਾ ਨੁਕਸਾਨ ਕਿੰਨਾ ਹੋਇਆ, ਸੜਕਾਂ ਦਾ ਨੁਕਸਾਨ ਕਿੰਨਾ, ਸਕੂਲਾਂ ਦਾ ਨੁਕਸਾਨ ਕਿੰਨਾ ਹੋਇਆ। ਉਹ ਫਾਰਮ ਜਿਹੜਾ ਆਇਆ ਹੈ, ਉਹਦੇ ਉੱਤੇ ਲਿਖਿਆ ਹੈ ਕਿ ਜ਼ਮੀਨ ਦਾ ਮੁਆਵਜ਼ਾ ਕਿੰਨਾ ਹੈ, ਘਰ ਦੀ ਰਿਪੇਅਰ ਦਾ ਕਿੰਨਾ ਹੈ, ਘਰ ਜੇ ਡਿੱਗ ਗਿਆ ਤੇ ਉਹਦਾ ਕਿੰਨਾ ਹੈ, ਸਕੂਲ ਦਾ ਕੀ ਕਰਨਾ। ਉਹ ਸਾਰੇ ਫਾਰਮ ਅਸੀਂ ਭਰਾ ਰਹੇ ਹਾਂ। ਸਾਡੀ ਇੱਕ ਟੀਮੋ ਲੱਗੀ ਹੈ ਕਿ ਫਾਰਮ ਭਰਾ ਕੇ, ਤਾਂ ਕਿ ਅੱਜ ਕੱਲ੍ਹ ਕੀ ਹੈ ਕਿ ਅੱਜ ਜਿਹੋ ਜਿਹਾ ਪੰਜਾਬ ਦਾ ਇੱਕ ਪੋਲੀਟੀਕਲ ਵਾਤਾਵਰਨ ਕੀ ਬਣਿਆ ਹੈ ਕਿ ਇਹ ਮੇਰੀ ਪਾਰਟੀ ਦਾ ਤੇ ਮੈਂ ਇਹਦਾ ਫਾਰਮ ਤੇ ਭਰਾਉਂਗਾ, ਦੂਜੇ ਦਾ ਨਹੀਂ ਭਰਾਉਂਗਾ। ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਕਿ ਜੇ ਸੱਤਰ ਪਰਿਵਾਰ ਇੱਕ ਪਿੰਡ ਦੇ ਸੌ ਪਰਿਵਾਰ ਵੀ ਇਫੈਕਟ ਹੋਏ ਨੇ, ਉਹਨਾਂ ਸਾਰਿਆਂ ਨੂੰ ਮੁਆਵਜ਼ਾ, ਉਹ ਸਾਰਾ ਜੋ ਵੀ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਉਹਨੂੰ ਮਿਲਣਾ ਚਾਹੀਦਾ ਹੈ।
ਮਿਲਣਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਕਾਰਡਸ ਦੇ ਨਾਲ ਤੁਸੀਂ ਤੁਸੀਂ ਆਮ ਆਦਮੀ ਪਾਰਟੀ ਦੀ ਡਿਸਟ੍ਰੀਬਿਊਸ਼ਨ ਜਾਂ ਉਹਨਾਂ ਦੇ ਰਿਲੀਫ ਆਪਰੇਸ਼ਨ ਦੇ ਉੱਪਰ ਵੀ ਇੱਕ ਚੈੱਕ ਰੱਖ ਸਕੋਗੇ?
ਕਿ ਅਸੀਂ ਤਾਂ ਇੱਕ ਜਾਗਰੂਕ ਨਾਗਰਿਕ ਹਾਂ, ਅਸੀਂ ਤੇ ਚੈੱਕ ਰੱਖਾਂਗੇ। Being a political party, being a ਮਤਲਬ ਇੱਕ ਦੇਸ਼ ਦੇ ਅੰਦਰ ਜਿਹੜੀ ਪਾਰਟੀ ਇਹ ਇਹ ਸਰਕਾਰ ਰਨ ਕਰਦੀ ਪਈ ਹੈ, ਗਵਰਨਮੈਂਟ ਰਨ ਕਰਦੀ ਪਈ ਹੈ, ਉਹ ਉਹਦੇ ਪ੍ਰਤੀ ਸਾਡੀ ਤੇ ਜਾਗਰੂਕਤਾ ਵੈਸੇ ਜ਼ਿਆਦਾ ਹੈ। ਉਹ ਕੀ ਕਰਨਗੇ, ਕੀ ਨਹੀਂ ਕਰਨਗੇ, ਅਸੀਂ ਜ਼ਰੂਰ ਕਰਾਂਗੇ, ਇਹ ਜ਼ਰੂਰੀ ਹੈ ਸਾਡੇ ਲਈ, ਅਸੀਂ ਕਰਾਂਗੇ, ਹਾਂ ਦੱਸਾਂਗੇ।
ਜੇ ਪੂਰਾ ਨਹੀਂ ਕਰਨਗੇ ਫਿਰ ਅਸੀਂ ਆਵਾਜ਼ ਉਠਾਵਾਂਗੇ, ਫਿਰ ਦੱਸਾਂਗੇ ਲੋਕਾਂ ਨੂੰ ਵੀ ਤੁਹਾਡੇ ਹੱਕ ਜਿਹੜੇ ਆ ਉਹ ਸਰਕਾਰ ਦੇ ਉੱਪਰੋਂ ਜੋ ਕੇਂਦਰ ਦੇ ਆ ਤੁਹਾਨੂੰ ਨਹੀਂ ਮਿਲੇ, ਇਹ ਪੈਸਾ ਕਿੱਥੇ ਗਿਆ। ਇਹਦੇ ਵਾਸਤੇ ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਜ਼ਿਲ੍ਹਾ ਪੱਧਰ ਤੇ ਤੇ ਵਿਧਾਨ ਸਭਾ ਪੱਧਰ ਤੇ ਆਵਾਜ਼ ਉਠਾਈ ਆ, ਤੇ ਜੇ ਜ਼ਰੂਰਤ ਪਈ ਤਾਂ ਸਾਡੇ ਕੋਲ ਪੂਰਾ ਰਿਕਾਰਡ ਹੈ, ਫਿਰ ਸਰਕਾਰ ਨੂੰ ਪੁੱਛਾਂਗੇ ਵੀ ਇਹ ਕਿਉਂ ਨਹੀਂ ਕੀਤਾ ਗਿਆ। ਜਦੋਂ ਭਾਰਤ ਸਰਕਾਰ ਨੇ ਕਹਿ ਦਿੱਤਾ ਵੀ ਤੁਹਾਨੂੰ ਫੰਡ ਹੋਰ ਚਾਹੀਦਾ ਲੈ ਲਓ, ਹਾਲੇ ਤਾਂ ਬਹੁਤ ਕੰਮ ਕਰਨ ਵਾਲਾ। ਜਿੱਥੇ ਜਿਸ ਏਰੀਆ 'ਚ ਹੜ੍ਹ ਆਇਆ ਉੱਥੇ ਅਸੀਂ ਜਾ ਕੇ ਦੇਖਿਆ ਵੀ ਉੱਥੇ ਲੋਕਾਂ ਦਾ ਰਿਹਾ ਕੁਛ ਨਹੀਂ ਤੇ ਕਰੋੜਾਂ ਰੁਪਏ ਦੀ ਕੋਠੀਆਂ ਤਬਾਹ ਹੋ ਗਈਆਂ, ਤੇ ਉਹਨਾਂ ਨੂੰ ਕਿੱਦਾਂ ਮੁੜ ਕੇ ਖੜਾ ਕਰਨਾ, ਲੋਕਾਂ ਨੂੰ ਕਿਸ ਤਰ੍ਹਾਂ ਕਰਨਾ। ਸਰਕਾਰ ਦਾ ਉੱਧਰ ਨੂੰ ਧਿਆਨ ਨਹੀਂ, ਸਰਕਾਰ ਦਾ ਤੇ ਸਿਰਫ ਇੱਕ ਦੂਜੇ ਤੇ ਐਲੀਗੇਸ਼ਨ ਲਾਉਣ ਦਾ। ਪਰ ਅਸੀਂ ਚਾਹੁੰਦੇ ਹਾਂ ਉਸ ਲਈ ਮੁੱਦੇ ਤੇ ਆ ਵੀ ਪੰਜਾਬ ਨੂੰ ਬਚਾਈਏ, ਪੰਜਾਬ ਦੀ ਮਦਦ ਕਰੀਏ। ਜੇ ਕਿਤੇ ਸਰਕਾਰ ਨਾਕਾਮਯਾਬ ਰਹੀ ਤਾਂ ਅਸੀਂ ਉਹਨੂੰ ਆਈਨਾ ਦਿਖਾਈਏ ਇਹਦਾ ਵੀ।
ਤੁਸੀਂ ਵੀ ਫੀਲਡ 'ਚ ਸੀ ਜਿਸ ਦਿਨ ਪਾਣੀ ਆਇਆ, ਮੈਂ ਵੈਸੇ ਨਾਮ ਨਹੀਂ ਲੈਣਾ ਚਾਹੁੰਦਾ। ਗਵਰਨਮੈਂਟ ਦੀ ਰਿਸਪੌਂਸਿਬਿਲਟੀ ਕੀ ਹੁੰਦੀ ਹੈ? ਗਵਰਨਮੈਂਟ ਦੀ ਰਿਸਪੌਂਸਿਬਿਲਟੀ ਹੁੰਦੀ ਜ਼ੀਰੋ ਗਰਾਊਂਡ 'ਚ ਆਉਣਾ। ਇਹਨਾਂ ਦੇ ਜਿਹੜੇ ਆਫੀਸਰਸ ਹੈ, ਉਹ ਕੀ ਕਰਦੇ ਪਏ ਹੈ?
ਪੰਜਾਹ ਲੋਕਾਂ ਦਾ ਕਾਫਲਾ ਲੈ ਕੇ ਪਾਣੀ 'ਚ ਇੱਥੇ ਘੁੰਮ ਰਹੇ ਆ, ਉੱਥੇ ਘੁੰਮ ਰਹੇ ਆ, ਇਹ ਤੇ ਕੰਮ ਨਹੀਂ ਸੀ। ਪਹਿਲੇ ਕੰਮ ਕੀ ਸੀ ਕਿ ਸਾਨੂੰ ਪਤਾ ਹੈ I M D the directions ਹੈ, ਮੈਟਰੋਲੋਜੀ ਡਿਪਾਰਟਮੈਂਟ ਦੀ ਡਾਇਰੈਕਸ਼ਨਸ ਹੈ, ਬਾਰਿਸ਼ ਆਉਣ ਵਾਲੀ ਹੈ, ਇਹ ਕਰਨ ਵਾਲੀ। ਸਾਡਾ ਕੰਮ ਕੀ ਹੈ? ਕਲੀਨਿੰਗ ਕਰਾਉਣਾ, ਡਰੇਨੇਜ ਡਰੇਨੇਜ ਨੂੰ ਸਾਫ਼ ਕਰਨਾ, ਉਹ ਕਰਨਾ, ਉਹ ਤਾਂ ਕੀਤੇ ਨਹੀਂ। ਉਸ ਤੋਂ ਬਾਅਦ ਪਾਣੀ 'ਚ ਘੁੰਮਣ ਦਾ ਕੋਈ ਫਾਇਦਾ ਨਹੀਂ। ਮੈਂ ਦੋ ਤਿੰਨ ਐਸੀਆਂ ਰੀਲਸ ਦੇਖੀਆਂ ਜਿਹਦੇ ਅੰਦਰ ਇੱਕ ਡਿਪਟੀ ਕਮਿਸ਼ਨਰ ਕਹਿ ਰਿਹਾ ਹੈ ਕਿ ਇਹ ਬੋਟ ਇੱਦਾਂ ਨਹੀਂ ਜਾਣੀ, ਐਨ ਡੀ ਆਰ ਐਫ ਦੀ ਟੀਮ ਲੈ ਕੇ ਜਾਣੀ ਪੈਣੀ ਹੈ। ਇਹ ਮਤਲਬ ਹੈ ਫਿਰ ਅਸੀਂ ਇੱਧਰ ਦੇਖਦੇ ਹਾਂ ਕਿ ਘੁੰਮ ਰਹੇ ਹੈ। ਐਸੇ ਕਈ ਲੋਕ ਹੈ, ਕਈ ਲੋਕ ਤਾਂ ਫੀਲਡ 'ਚ ਬਾਹਰ ਨਹੀਂ ਆਏ।
ਮੁੱਖ ਮੰਤਰੀ ਦੇ ਬ੍ਰਦਰ ਨੇ ਬਿਆਨ ਦਿੱਤਾ ਵੀ ਉਹ ਜਿਹੜੀਆਂ ਨਹਿਰਾਂ ਸਾਫ਼ ਕਰਨ ਦਾ ਫੰਡ ਸੀ ਉਹਦੀ ਦੁਰਵਰਤੋਂ ਹੋਈ ਆ, ਤੇ ਹੱਲੇ ਤੱਕ ਵੀ ਸੀਐਮ ਸਾਹਿਬ ਆਪਣੇ ਪਰਿਵਾਰ ਚੋਂ ਕੋਈ ਬੋਲ ਰਿਹਾ ਤੇ ਉਹ ਤੇ ਜਾਂਚ ਕਰਾਉਣ।
ਹਾਂ,
ਅਸੀਂ ਤਾਂ ਇਹ ਵੀ ਹੈ ਵੀ ਲੋਕਾਂ ਦਾ ਉਹ ਪੈਸਾ ਕਿੱਥੇ ਗਿਆ ਜਿਹਦੇ ਕਾਰਨ ਸਫਾਈ ਵੀ ਪ੍ਰੋਪਰ ਨਹੀਂ ਹੋਈ। ਉਹ ਦੋ ਸੌ ਕਰੋੜ ਰੁਪਏ ਦਾ ਉਹਨਾਂ ਨੇ ਲਗਭਗ ਪਤਾ ਨਹੀਂ ਢਾਈ ਸੌ ਉਹਨਾਂ ਨੇ ਉਦੋਂ ਕਿਹਾ ਸੀ, ਤੇ ਮੈਂ ਸੁਣ ਕੇ ਹੈਰਾਨ ਸੀ ਵੀ ਇੱਕ ਮੁੱਖ ਮੰਤਰੀ ਦਾ ਭਰਾ ਕਹਿ ਰਿਹਾ, ਉਹਦੀ ਤਾਂ ਤੁਰੰਤ ਵਿਜੀਲੈਂਸ ਜਾਂਚ ਇਹਨਾਂ ਨੂੰ ਉਦਣ ਹੀ ਕਰ ਦੇਣੀ ਚਾਹੀਦੀ ਸੀ ਵੀ ਇਹ ਪੈਸਾ ਕਿਉਂ ਨਹੀਂ ਲੱਗਾ ਜਾਂ ਕੀ ਕਾਰਨ ਆ ਉਹ ਪੈਸੇ ਦੀ ਦੁਰਵਰਤੋਂ ਹੋਈ ਹੈ।
ਦੂ ਹੂੰ
ਜੇ ਨਹਿਰਾਂ ਵੀ ਪ੍ਰੋਪਰ ਸਾਫ਼ ਹੋ ਜਾਂਦੀਆਂ ਤੇ ਮੈਨੂੰ ਲੱਗਦਾ ਇਹ ਕਦੀ ਦਿੱਕਤ ਨਹੀਂ ਆਉਣੀ ਸੀ।
ਦੂਸਰੇ ਤੀਸਰੇ ਦਿਨ ਮੈਂ ਜਦੋਂ ਦੇਖ ਰਿਹਾ ਸੀ, ਟਰੱਕ ਦੇ ਵਿੱਚ ਅਸੀਂ ਗੋਦਾਮਾਂ ਤੋਂ ਤਰਪਾਲ ਚੱਕ ਕੇ ਦੇ ਰਹੇ ਹਾਂ। ਸਰਕਾਰ ਦਾ ਹਾਲ ਕੀ ਹੈ? ਦੀਵਾਲੀਆ ਸਰਕਾਰ ਦਾ ਹਾਲ ਕੀ ਹੈ? ਗੋਦਾਮਾਂ ਤੋਂ ਕੱਟ ਚੱਕ ਕੇ ਤਰਪਾਲ ਦੇ ਰਹੇ ਅਸੀਂ ਲੋਕਾਂ ਨੂੰ। ਇਹ ਕਰ ਕੀ ਰਹੇ? ਮੈਂ ਹੋਰ ਇੱਕ, ਇੰਨੇ ਲੋਕ ਪੰਜਾਬ ਦੀ ਸੇਵਾ ਦੇ ਲਈ ਪੂਰੇ ਦੇਸ਼ ਭਰ ਤੋਂ ਲੋਕ ਟਰੈਕਟਰ, ਟਰਾਲੀ, ਟਰੱਕ ਸਭ ਲੈ ਕੇ ਆਏ ਨੇ ਸੇਵਾ ਦੇ ਲਈ।
ਅੱਗੇ
ਮਤਲਬ ਮੈਂ ਕਹਿੰਦਾ ਕਿ ਮੈਨੇਜਮੈਂਟ ਕਿੰਨੀ ਲੋਅਰ ਲੈਵਲ ਦੀ ਹੋਏਗੀ। ਡਿਸਟ੍ਰਿਕਟ ਕਿਸੇ ਵੀ ਵਿਧਾਨ ਸਭਾ ਜਾਂ ਕਿਸੇ ਵੀ ਸ਼ਹਿਰ 'ਚ, ਕਸਬੇ 'ਚ, ਪਿੰਡ 'ਚ ਜਾਣ ਦੀ ਚਾਰ ਹੀ ਰਾਹ ਹੁੰਦੇ ਆ। ਇਹ ਚਾਰ ਰਾਹਾਂ ਦੇ ਅੰਦਰ ਕੋਈ ਕੈਂਪ ਨਹੀਂ ਕਰ ਸਕਦੇ ਅਸੀਂ ਕਿ ਭਾਈ ਸਾਹਿਬ ਉਸ ਪਿੰਡ 'ਚ ਸਮਾਨ ਨਹੀਂ ਪਹੁੰਚਿਆ ਤੇ ਉਸ ਪਿੰਡ 'ਚ ਪਹੁੰਚਾ ਦਿਓ? ਉਹ ਤੇ ਇੱਦਾਂ ਕਰ ਰਹੇ ਆ। ਔਰ ਕਿਸ ਤਰੀਕੇ ਨਾਲ ਕੋਰੀਡੋਰ ਦੇ ਉੱਤੇ ਇੱਕ ਵੀਡੀਓ ਬਣੀ ਕਿ ਲੰਗ ਲੋਕ ਰੋਟੀਆਂ ਸੱਟ ਕੇ ਚਲ ਗਏ ਉੱਥੇ। ਕਈ ਜਗ੍ਹਾ ਦੇ ਉੱਤੇ ਇੱਕ ਵੀਡੀਓ ਬਣੀ ਕਿ ਮੈਂ ਸੰਗਰੂਰ ਤੋਂ ਇੱਕ ਬੰਦੇ ਨੇ ਵੀਡੀਓ ਅਪਲੋਡ ਕੀਤੀ ਕਿ ਮੈਂ ਸਮਾਨ ਜਿਹੜਾ ਹੈ ਇੱਥੇ ਮੈਂ ਆਉਣਾ ਹੀ ਨਹੀਂ ਹੈ ਕਿਉਂਕਿ ਲੋਕ ਇੱਦਾਂ ਲੈ ਰਹੇ ਨੇ। ਇਸ ਲਈ ਮੈਨੇਜਮੈਂਟ ਲੈਵਲ 'ਚ ਫੇਲੀਅਰ ਹੈ ਗਵਰਨਮੈਂਟ ਇਹਦੇ।
ਜਿਹੜੀ ਬਾਹ
ਸੁਸ਼ੀਲ ਜੀ, ਇੱਕ ਹੋਰ ਗੱਲ ਦੱਸੋ ਕਿ ਫਲੱਡਸ ਅੱਗੇ ਵੀ ਆਏ, ਉੱਨੀ ਚ ਵੀ ਆਏ, ਦੋ ਹਜ਼ਾਰ ਤੇਈ ਚ ਵੀ ਆਏ, ਬਟ ਜਿਸ ਲੈਵਲ ਤੇ ਬੀਜੇਪੀ ਨੇ ਇਸ ਵਾਰੀ ਅ, ਸਾਰਾ ਰਿਲੀਫ ਦਾ ਕੀਤਾ ਹੈ, ਮਤਲਬ ਇਹ ਅਨਪ੍ਰੈਸੀਡੈਂਟਡ ਹੈ।
ਜੀ ਜੀ
ਕਿਉਂ ਐਤਕੀ ਕਿਉਂ ਜ਼ਿਆਦਾ ਔਰ ਇੱਕਦਮ, ਮਤਲਬ ਇਸ ਸਕੇਲ ਤੇ ਕਿਸ ਤਰ੍ਹਾਂ?
ਪਹਿਲੇ ਜਦੋਂ ਵੀ ਬਾੜ ਆਈ ਸੀ ਤਾਂ ਬਹੁਤ ਲਿਮਟਿਡ ਜਿਹੇ ਇਲਾਕੇ 'ਚ ਸੀਗੀ, ਉਦੋਂ ਵੀ ਸਾਡੇ ਅਠਾਸੀ 'ਚ ਜ਼ਿਆਦਾ ਆਈ ਸੀਗੀ, ਮਗਰ ਉਦੋਂ ਵੀ ਸਾਡੇ ਕਾਰਜਕਰਤਾਵਾਂ ਨੇ ਕੰਮ ਕੀਤਾ।
ਪਰ ਅਠਾਸੀ ਚ ਆਈ ਹੈ ਬਹੁਤ ਵੱਡੀ, ਬਹੁਤ ਵੱਡੀ।
ਮਗਰ ਇਸ ਵਾਰ ਜਦੋਂ ਉਹ ਸਾਰੇ ਉਸ ਵੇਲੇ ਜੋ ਵੀ ਅਸੀਂ ਸੋਰਸਿਸ ਦੇ ਨਾਲ ਇਕੱਠ ਕੀਤਾ ਜਾਂ ਪਾਰਟੀ ਨੇ ਮਟੀਰੀਅਲ ਵੰਡਿਆ, ਉਹ ਇੱਥੋਂ ਸੀਗਾ। ਮਗਰ ਇਸ ਵਾਰ ਵੱਡੇ ਲੈਵਲ ਦੇ ਉੱਤੇ ਮੋਦੀ ਜੀ ਨੇ, ਬਾਕੀ ਸਰਕਾਰਾਂ ਨੇ ਸਾਡੀ ਹੈਲਪ ਕੀਤੀ ਹੈ। ਔਰ ਜਿਵੇਂ ਮੈਂ ਪਹਿਲੇ ਕਿਹਾ ਕਿ ਪੰਜਾਬ ਸਾਡਾ ਸਾਰਿਆਂ ਦਾ ਸਾਂਝਾ ਹੈ ਔਰ ਇਹ ਜੋ ਜਿਹੜੀ ਇਸ ਵਾਰ ਬਾੜ੍ਹ ਦੀ ਸਥਿਤੀ ਹੈ, ਉਹ ਪਹਿਲੇ ਨਾਲੋਂ ਜ਼ਿਆਦਾ ਭਿਆਨਕ ਹੈ। ਔਰ ਅਗਰ ਇਹਨੂੰ ਮੌਸਮ ਵਿਭਾਗ ਨਾਲ ਜਾਂ ਜਿਹੜੇ ਗਲੋਬਲ ਵਾਰਮਿੰਗ ਦੀ ਗੱਲ ਕਰੀਏ ਕਿ ਇਸ ਵਾਰ ਤਾਂ ਬਾਰਿਸ਼ ਤਿੱਬਤ ਤੱਕ ਚਲੀ ਗਈ, ਵੈਸਟਰਨ ਡਿਸਟਰਬੈਂਸ ਲੇਟ ਹੋ ਗਈਆਂ, ਮਾਨਸੂਨ ਹੱਲੇ ਵੀ ਜਿਹੜੇ ਆ ਬੱਦਲ ਫਟਦੇ ਪਏ, ਕੱਲ ਵੀ ਬਿਲਾਸਪੁਰ ਚ, ਕਿੰਨੌਰ ਦੇ ਵਿੱਚ ਬੱਦਲ ਫਟੇ ਆ। ਸੋ ਇਹ ਚੱਲੀ ਜਾਂਦਾ ਪਿਆ। ਥੋੜਾ ਜਿਹਾ ਸਰਕਾਰ ਦਾ ਮਿਸਮੈਨੇਜ ਸੀਗਾ। ਤੁਸੀਂ ਦੇਖੋ ਨਾ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਮੀਟਿੰਗ ਹੁੰਦੀ ਹੈ ਬੀਬੀਐਮਬੀ ਦੀ ਔਰ ਬਾਕੀ ਫਲੱਡਸ ਨੂੰ ਲੈ ਕੇ ਵੀ ਮੀਟਿੰਗ ਹੁੰਦੀਆਂ, ਤੇ ਆਪਾਂ ਜੂਨ ਦੇ ਵਿੱਚ ਉਹ ਸਾਰਾ ਮੈਟਰ ਲੈ ਕੇ ਆਨੇ ਪਏ ਆ। ਸੋ ਇਹਨਾਂ ਦੀ ਮਿਸਮੈਨੇਜ ਦਾ ਜਿਹੜਾ ਉਹ ਸਿੱਟਾ ਹੈ ਕਿ ਇਹ ਬਾੜ੍ਹ ਆਈ। ਦੂਸਰੀ ਗੱਲ, ਜਦੋਂ ਅਟਲ ਜੀ ਦੀ ਸਰਕਾਰ ਸੀ, ਅਸੀਂ ਧੁੱਸੀ ਬੰਨ ਬਣਾਏ ਸੀ, ਮਗਰ ਉਸ ਤੋਂ ਬਾਅਦ ਜਦੋਂ ਪੰਜਾਬ ਦੀਆਂ ਸਰਕਾਰਾਂ ਬਦਲੀਆਂ ਤੇ ਮਾਈਨਿੰਗ ਦਾ ਕੰਮ ਵਧੀਆ ਹੋਇਆ, ਉਹਨਾਂ ਨੇ ਇੰਨਾ ਵਧੀਆ ਕਰਤਾ ਕਿ ਧੁੱਸੀ ਬੰਨ ਹੀ ਉਡਾਤੇ, ਟਿੱਪਰ ਆ ਰਹੇ ਜਾ ਰਹੇ, ਜਗ੍ਹਾ ਪੋਲੀਆਂ ਕਰਤੀਆਂ, ਨਵੇਂ ਧੁੱਸੀ ਬੰਦਾਂ ਦਾ ਉਹ ਨਿਰਮਾਣ ਹੀ ਨਹੀਂ ਹੋਇਆ। ਤੇ ਪਾਣੀ ਜਿਹੜਾ ਹੈ ਉਹ ਕਿੱਥੇ ਜਾਏਗਾ?
ਆ ਤੁਸੀਂ ਲਿਖਿਆ ਵੀ
ਇਧਰੋਂ ਅਗਰ ਪਾਣੀ ਹੈ ਕਿ ਦਰਿਆ ਤਾਂ ਸਿੱਧਾ ਨਹੀਂ ਜਾਂਦਾ ਨਾ ਨੱਬੇ ਡਿਗਰੀ ਤੇ, ਉਹਨੇ ਜ਼ਿਗਜ਼ੈਗ ਚੱਲਣਾ ਹੈ। ਜਦੋਂ ਉਹਨੇ ਜ਼ਿਗਜ਼ੈਗ ਹੋਣਾ ਤਾਂ ਪਾਣੀ ਦਾ ਬਹਾਵ ਉਧਰ ਨੂੰ ਮਾਰ ਮਾਰਦਾ ਜਾਏਗਾ। ਸੋ ਫੇਲਿਅਰ ਆਫ ਗਵਰਨਮੈਂਟ ਹੈ। ਮਗਰ ਫਿਰ ਮੈਂ ਕਹਿੰਦਾ ਕਿ ਆਪਾਂ ਇਹਦੇ ਤੇ ਦਲਗਤ, ਮੈਂ ਤਾਂ ਨਹੀਂ ਦਲਗਤ ਰਾਜਨੀਤੀ ਕਰਨਾ ਚਾਹੁੰਦਾ। ਇਹ ਸੇਵਾ ਪਖਵਾੜਾ ਪੰਦਰਵਾੜਾ ਹੈਗਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਸੇਵਾ ਸਿਮਰਨ ਦੀ ਗੱਲ ਹੈ। ਸਵੇਰੇ ਮਾਲਕ ਦਾ ਨਾਮ ਲੈ ਕੇ ਆਈਦਾ, ਇੱਥੇ ਸੇਵਾ ਕਰੀਦੀ ਹੈ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੈ, ਵਿਸ਼ਵ ਦੇ ਕਲਿਆਣ ਦੀ ਗੱਲ ਕਰਦੇ ਹੈ। ਇਸ ਕਰਕੇ ਅਸੀਂ ਸਾਰੇ ਇੱਥੇ ਮਿਹਨਤ ਕਰਦੇ ਪਏ ਹਾਂ। ਪੰਜਾਬ ਖੁਸ਼ਹਾਲ ਹੋ ਜਾਵੇ, ਦੋ ਮਹੀਨੇ ਬਾਅਦ ਫੇਰ ਰਾਜਨੀਤੀ ਕਰਾਂਗੇ ਔਰ ਜਿਹੜੇ ਲੋਕਾਂ ਨੇ ਗਲਤ ਕੀਤਾ ਹੈ ਉਹਨਾਂ ਨੂੰ ਬੇਨਕਾਬ ਵੀ ਕਰਾਂਗੇ। ਉਹਨਾਂ ਨੂੰ ਬੇਨਕਾਬ ਕਰਕੇ ਲੋਕਾਂ ਦੇ ਸਾਹਮਣੇ ਹਾਜ਼ਰ ਕਰਾਂਗੇ, ਭਾਈ ਆਹ ਤੁਹਾਡੀ ਗਲਤੀ ਹੈ, ਚਾਹੇ ਉਹ ਦੋ ਹਜ਼ਾਰ ਕਰੋੜ ਦਾ ਮਸਲਾ ਹੈ, ਚਾਹੇ ਉਹ ਨਕਲੀ ਸੱਠ ਹਜ਼ਾਰ ਕਰੋੜ ਰੁਪਈਆ, ਜੋ ਵੀ ਇਹ ਕਰਦੇ ਪਏ ਆ। ਉਦੋਂ ਤਾਂ ਬੋਲਦੇ ਸੀ ਸੀਐਮ ਸਾਹਿਬ ਕਿ ਸਾਡੇ ਕੋਲ ਬਹੁਤ ਪੈਸਾ ਹੈ, ਅੱਜ ਕਿਉਂ ਝੋਲੀ ਫੈਲਾਉਂਦੇ ਪਏ ਕਿ ਤੁਸੀਂ ਵੀ ਦਿਓ, ਤੁਸੀਂ ਵੀ ਦਿਓ, ਤੁਸੀਂ ਵੀ ਦਿਓ? ਕੀ ਐਸੀ ਸਥਿਤੀ ਆ ਗਈ? ਕਿਉਂਕਿ ਲੋਕਾਂ ਨੇ ਇਹਨਾਂ ਦਾ ਚਿਹਰਾ ਦੇਖ ਲਿਆ ਕਿ ਝੂਠੇ ਹੈ, ਸੱਚ ਬੋਲਦੇ ਹੀ ਨਹੀਂ ਹੈ। ਜਦੋਂ ਜਦੋਂ ਪੰਜਾਬ ਤੇ ਵਿਪਤਾ ਆਉਂਦੀ ਹੈ ਉਦੋਂ ਉਦੋਂ ਸਾਡੇ ਸੀਐਮ ਸਾਹਿਬ ਬਿਮਾਰ ਹੁੰਦੇ ਆ, ਸਾਰਾ ਪੰਜਾਬ ਜਾਣਦਾ ਹੈ। ਮਗਰ ਫਿਰ ਮੈਂ ਕਹਿੰਦਾ ਕਿ ਨਹੀਂ, ਅਸੀਂ ਸੇਵਾ ਕਰਨੀ ਹੈ, ਪੰਜਾਬ ਨੂੰ ਤਗੜਾ ਕਰਨਾ ਹੈ। ਪੰਜਾਬ ਦਾ ਕਿਸੇ ਰਾਜਾ ਦਾ ਨਾ ਸਭ ਤੋਂ ਅਗਰ ਅੱਛਾ ਕੋਈ ਚੀਜ਼ ਦਿਖੇ ਤਾਂ ਉਹਦੇ ਸਿਰ ਦਾ ਮੁਕਟ ਹੁੰਦਾ ਹੈ। ਸੋ ਪੰਜਾਬ ਦੇਸ਼ ਦਾ ਮੁਕਟ ਹੈ, ਭਾਰਤ ਮਾਤਾ ਦੇ ਸਿਰ ਦਾ ਤਾਜ ਹੈ, ਉਹਨੂੰ ਅਸੀਂ ਚਮਕਾ ਕੇ ਰੱਖਣਾ ਹੈ, ਸਾਡੀ ਡਿਊਟੀ।
ਦਾ ਖਤਰਾ ਬਹੁਤ ਦਿੱਕਤ ਹੈ ਇਸ ਲਈ, ਬਹੁਤ ਜ਼ਿਆਦਾ। ਤੇ ਇਸ ਵੇਲੇ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਜਿਹੜਾ ਸਮਾਨ ਆ ਰਿਹਾ ਉਹ ਜਲਦੀ ਤੋਂ ਜਲਦੀ ਭੇਜੇ ਥੱਲੇ।
So here we see uh, that it's a ve- at a very big scale that the B J P is organizing this relief operation. This is Deep Kamal Kaur reporting with camera person Sarabjit Singh. Thank you.